ਕੁਲ ਕਰ ਰਹੇ ਹੈ ਕਿ ਕਿਹੜੇ ਹੋਣੀ ਹੈ ਮੈਂ ਉਹ ਆ ਉਹ ਜਾਰੀ ਹੈ ਬੜਾ ਬੰਦ ਚੰਦ ਕਰ ਜੀ ਲੋਕ ਬਾਸ ਕਰ ਮੇਰਾ ਸੁਣੋ ਮੇਰਾ ਸੁਣੋ ਹਲੋ ਭਾਜੀ ਭਾਜੀ ਮਾੜਾ ਅਬਸਰਤ ਤੇ ਪੂਰੀ ਕੰਮ ਚਲੋਣਾ ਯਾਰ ਉਹ मामੂ ਜੀ ਚਾਂਚ ਵਾਸਤਾ ਇਨਵੈਸਟੀਗੇਸ਼ਨ ਵਾਸਤਾ ਤੁਸੀਂ ਵੀ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਵਾਹ ਹੁਣ ਪ੍ਰੋਕਟ ਦਿੱਤਾ ਗਿਆ ਤਾਂ ਰੀਡੀ ਜਾਣ ਕਰੀ ਜਿਹੜੀਆਂ ਬਸਤਾਂ ਹੈ ਮੇਰੇ ਕੋਲ ਕਾਫੀ ਜੀ ਜਿਹੜਾ ਤੁਸੀਂ ਵੇਖ ਸਕਦੇ ਹੋ ਵੀ ਜਿਵੇਂ ਅਭੀ ਕਹਿਤਾ ਮੈਂ ਬੜੀ ਸਫਲਤਾ ਮਿਲਦੀ ਹੈ ਜੀ ਬੜੇ ਦੇ ਨਾਲ ਬਹੁਤ ਅੱਛਾ ਹੈ ਜੀ ਸਾਡੀ ਟੀਮ ਸਿਵਲ ਲਾਈਨ ਪੁਲਿਸ ਸਟੇਸ਼ਨ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ ਚ ਈ ਰਿਕਸ਼ਾ ਦੇ ਵਿੱਚ ਫੀਮੇਲ ਵਿਕਟਿਮਸ ਨੂੰ ਪਰਸਕੋਏ ਗਏ ਸੀਗੇ ਜਿਹੜਾ ਸਿਵਲ ਲਾਈਨ ਦਾ ਕੇਸ ਸੀ ਉਹ ਭੰਡਾਰੀਪੁਰ ਚੱਲ ਰਿਹਾ ਸੀ ਹਾਲ ਬਾਜ਼ਾਰ ਵੱਲੋਂ ਉੱਥੇ ਪਰਸਨਾਚਿੰਗ ਹੋਈ ਉਹ ਇੰਗਲੈਂਡ ਦੀ ਫੈਮਿਲੀ ਸੀ ਮਦਰ ਐਂਡ ਡਾਟਰਸ ਤੇ ਦੂਸਰਾ ਜਿਹੜਾ ਮਜੀਠਾ ਰੋਡ ਦਾ ਕੇਸ ਸੀ ਉਹਦੇ ਵਿੱਚ ਮੋਰੀਸ਼ੀਅਸ ਦੇ ਫੀਮੇਲ ਵਿਕਟਿਮ ਸੀਗੇ ਉਹਨਾਂ ਦਾ ਪਰਸਕੋਇਆ ਗਿਆ ਜਿਹਦੇ ਵਿੱਚ ਉਹਨਾਂ ਦੇ ਪਾਸਪੋਰਟ ਔਰ ਕੁਛ ਆਈਡੀ ਕਾਰਡ ਫੋਨ ਔਰ ਜਿਹੜੇ ਫੋਰਨ ਕਰੰਸੀ ਤੇ ਇੰਡੀਅਨ ਕਰੰਸੀ ਸੀ ਤੇ ਹੋਰ ਡਾਕੂਮੈਂਟ ਸੀਗੇ ਉਹ ਜਿਹੜੀ ਸਿਵਲ ਲਾਈਨ ਦੀ ਵਾਰਦਾਤ ਉਹ ਇੱਕੋ ਸਿੰਗਲ ਸਨੇਚਰ ਸੀਗਾ ਔਰ ਜਦੋਂ ਰਜਿਸਟਰ ਕਰੀ ਸੀ ਉਹਨਾਂ ਦੀ ਡਾਕਟਰ ਤੇ ਥੋੜੀ ਸੱਟ ਵੀ ਲੱਗੀ ਸੀ ਤਾਂ ਐਕਟਿੰਗ ਸਵਿਫਟਲੀ ਬਹੁਤ ਤੇਜ਼ੀ ਨਾਲ ਕਾਰਵਾਈ ਕੀਤੀ ਸਾਡੇ ਏਸੀਪੀ ਮਨਿੰਦਰ ਸਿੰਘ ਦੀ ਸੁਪਰਵੀਜ਼ਨ ਦੇ ਵਿੱਚ ਸਾਡੇ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਔਰ ਰஞ்சிਤ ਸੱਚੋ ਮਜੀਠਾ ਰੋਡ ਤੇ ਇਨਸਪੈਕਟਰ ਮੋਹਲਦਦੀਪ ਦੀਆਂ ਟੀਮਾਂ ਲੱਗੀਆਂ ਔਰ ਅਸੀਂ ਇਹਨੂੰ ਬੰਦੇ ਨੂੰ ਜਿਹੜਾ ਕੇਸ ਦੋਨੋਂ ਟਰੇਸ ਕੀਤੇ ਬੜਾ ਹਾਰਡਨ ਕ੍ਰਿਮੀਨਲ ਸੁਰਜ ਇਲੀਅਸ ਮੰਡੀ ਪਿੰਡੀ ਸਹਾਦਾ ਤਹਿਸੀਲ ਅਜਨਾਲਾ ਡਿਸਟ੍ਰਿਕਟ ਅਮਰਸਰ ਰੂਰਲ ਦਾ ਰਹਿਣ ਵਾਲਾ ਪਹਿਲਾਂ ਵੀ ਦੋ ਮੁਕੱਦਮੇ ਦਰਜ ਐਦੇ ਤੇ ਇੱਕ ਆਫੀ ਨੋਟੋਰੀਅਸ ਕੈਰੇਕਟਰ ਹੈ ਇਹਨੂੰ ਫੜ ਕੇ ਜਦੋਂ ਇਹਦੀ ਪੁੱਛਗਿੱਛ ਤੇ ਵਿੱਚ ਵਿਦਾਮਦਗੀ ਵਾਸਤੇ ਇੱਧਰ ਲੈ ਕੇ ਆਏ ਸੀ ਸਦਰ ਦੇ ਏਰੀਏ ਤੇ ਇਹਨੇ ਇੱਕ ਸਾਡੇ ਮੁਲਾਜ਼ਮ ਦੀ ਜਿਹੜੀ ਅਸੌਲਟ ਖੋ ਕੇ ਉਹ ਫੋਨ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਆਈਓ ਜਸਕਰਨੀ ਸਿੰਘ ਇਸ ਕੇਸ ਦਾ ਸਿਵਲ ਲਾਈਨ ਦਾ ਐਸਏਆਈ ਉਹਨੇ ਬੜੀ ਮੁਸਤਦੀ ਨਾਲ ਆਪਣੇ ਸਰਵਿਸ ਰੋਲਵਰ ਨਾਲ ਨੂੰ ਨੋਟਿਫਾਈਜ਼ ਕੀਤਾ ਔਰ ਜਦੋਂ ਗੋਲੀ نیچے ਚੱਲੀ ਤਾਂ ਇਹਦੇ ਪੈਰ ਦੇ ਵਿੱਚ ਲੱਗੀ ਸੋ ਇਹਦੇ ਚ ਸਾਰੀਆਂ ਬਰਾਮਦੀਆਂ ਟੋਟਲ ਕੀਤੀਆਂ ਜਾ ਚੁੱਕੀਆਂ ਔਰ ਦੋਨੋਂ ਦੇ ਵਿਕਟਿਮਸ ਨੇ ਇੰਗਲੈਂਡ ਤੇ ਮੋਰੀਸ਼ਸ ਵਾਲੇ ਉਹਨਾਂ ਨਾਲ ਅਸੀਂ ਇੰਟੈਕਟਾ ਸਾਰਾ ਉਹਨਾਂ ਦਾ ਸਮਾਨ ਅਸੀਂ ਮੋੜਾਂਗੇ ਔਰ ਇਹਦੇ ਨਾਲ ਜਿਹੜਾ ਇੱਕ ਮਜੀਠਾ ਰੋਡ ਦੀ ਵਾਰਦਾਤ ਚ ਗੁਰਕੀਰਤ ਨਾਮ ਦਾ ਲੜਕਾ ਫਿਕਰ ਹੋਇਆ ਉਹ ਵੀ ਜਲਦੀ ਹੁਣ ਫੜਿਆ ਗਿਆ ਸਰ ਇਹ ਬੇਸਿਕਲੀ ਮਨਨ ਐਨਆਰਆਈ ਵੈਸੀ ਇੱਕ ਟਾਰਗੇਟ ਹੋ ਗਈ ਕਿ ਮਨਨ ਕੋਈ ਇਨਫੋਰਮੇਸ਼ਨ ਸੀ ਕਿ ਐਨਆਰਆਈਜ਼ ਨੇ ਦੇਖੋ ਬੇਸਿਕਲੀ ਇਹਨੇ ਤਾਂ ਦੇਖਿਆ ਕਿ ਫੀਮੇਲ ਵਿਕਟਿਮਸ ਨੂੰ ਔਰ ਉਹ ਵੀ ਈ ਰਿਕਸ਼ਾ ਦੇ ਵਿੱਚ ਇਜ਼ੀ ਆ ਕਿ ਪਰਸਵਾਰਾ ਦੇ ਵਿੱਚੋਂ ਖੋ ਕੇ ਦੋ ਦੋ ਬੰਦਾ ਭੱਜ ਜਾਂਦਾ ਜਦੋਂ ਉਹਨੂੰ ਬੰਦਾ ਰਿਐਕਟ ਕਰਦਾ ਈ ਰਿਕਸ਼ਾ ਚੋਂ ਬਾਹਰ ਨਿਕਲਦਾ ਰੌਲਾ ਪਾਉਂਦਾ ਉਨੀਦਰ ਨੂੰ ਹੀ ਹੋ ਜਾਂਦਾ ਸਰ ਪਹਿਲੇ ਕਿੰਨੇ ਪਰਚੇ ਦਰਜ ਨੇ ਦੋ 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 ਮੁਕਦਮੇ ਦਰਜ ਆ ਜੀ ਇਹਦੇ ਤੇ ਪਹਿਲੇ ਅੰਮ੍ਰਿਤਸਰ ਫਰਾਈ ਕਰ ਰਹੇ ਸੀ ਕਿਥੇ ਜਗ੍ਹਾ ਹਾਂਜੀ ਰਹਿਣ ਵਾਲਾ ਪਿੰਡੀ ਸਾਦਾਂ ਦਾ ਉਹ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਸਰ ਕਿੰਨੀ ਫਾਇਰਿੰਗ ਕਿੰਨੀ ਕੀ ਹੋਈ ਇੱਕ ਇੱਕ ਫਾਇਰ ਹੋਇਆ 9mm ਪਿਸਤਲ ਜਿਹੜਾ ਸਰਵਿਸ ਪਿਸਤਲ ਸੀ ਜਿਸ ਕਰਨ ਸਿੰਘ ਆਇਓ ਪੀਐਸ ਸਿਵਲ ਲਾਈਨ ਐਸਐਸਆਰ ਸਰ ਸਰ ਸਾਰਾ ਕੋਈ ਕੋਸ਼ਿਸ਼ ਕੀਤੀ ਕੋ ਕੀਤੀ ਸੀ ਕਿ ਜੀ ਉਸੇ ਰਿਟੈਲੀਏਸ਼ਨ ਚ ਮੈਂ ਤਾਂ ਉਹਨੂੰ ਸ਼ਾਬਾਸ਼ ਦਿੰਨਾ ਕਿ ਜਿਸ ਕਰਨ ਨੇ ਬੜਾ ਇਮੀਡੀਏਟ ਰਿਐਕਟ ਕੀਤਾ ਔਰ ਇਨੂੰ ਨਿਊਟਰਲਾਈਜ਼ ਕੀਤਾ ਹੋਇਆ ਸਾਰਾ ਫਾਰਮ ਬਰਾਮਦ ਕਰ ਲਿਆ ਗਿਆ ਸਾਰਾ ਸਮਾਨ ਤੇ ਕਰੰਸੀ ਜਿਹੜੀ ਬਰਾਮਦ ਹੋ ਚੁੱਕੀ ਟੋਟਲ ਕਿੰਨਾ ਕੁ ਦੀ ਲੁੱਟ ਸੀਗੀ ਅਜਰੀ ਜਿਹੜੀ ਵੀ ਹੈਗੀ ਸੀ ਜੇਕਰ ਜਿਹੜੇ ਟੋਟਲ ਆਪਾਂ ਦੇਖੀਏ ਪਰਸ ਦੇ ਵਿੱਚ ਜਿਹੜੇ ਯੂਕੇ ਦਾ ਮਦਰ ਐਂਡ ਡਾਟਰ ਸੀਗੇ ਜੀ ਉਹਨਾਂ ਦੇ ਪਾਸਪੋਰਟ ਸੀਗੇ ICICI ਤੇ ATM ਕਾਰਡ ਸੀਗੇ ਆਈਫੋਨ ਸੀ ਇੱਕ ਬਰਕਲੇ ਬੈਂਕ ਦਾ ਇੰਗਲੈਂਡ ਦਾ ਕਾਰਡ ਸੀ ਇੱਕ ਰੈਵੋਲੂਟ ਕਾਰਡ ਸੀਗਾ ਉਹ ਇੰਗਲਿਸ਼ ਅਮਰੀਕਨ ਐਕਸਪ੍ਰੈਸ ਕਾਰਡ ਸੀ ਉਹਨਾਂ ਦੀ ਐਨਕਾ ਸੀ ਤੇ 300 ਪਾਉਂਡ ਤੇ 2000 ਰੁਪਏ ਇੰਡੀਅਨ ਸੀਗਾ ਇਹ ਜਿਹੜੇ ਮូរੀਸ਼ੀਅਸ ਦੇ ਮੈਡਮ ਕੁਰਾਸ਼ੀ ਨੇ ਉਹਨਾਂ ਦਾ ਵੀ ਸੈਮਸੰਗ ਫੋਨ ਸੀਗਾ ਤੇ ਨੈਸ਼ਨਲ ਆਈਡੀ ਸੀ ਤੇ ਕਰੰਸੀ ਨੋਟ ਸੀ 600 ਯੂਰੋ ਤੇ 20000 ਇੰਡੀਅਨ ਕਰੰਸੀ ਸਾਰੇ ਪੈਸੇ ਬਰਾਮਦ ਕਰਤੇ ਗਏ ਹਨ तकरीबन ਸਾਰੇ ਕੰਪਲੀਟ ਹੋ ਗਏ ਸਨ ਇੱਥੇ ਕੀ ਕਾਰਨ ਆਇਆ ਸੀ ਇੱਥੇ ਮਤਲਬ ਬਰਾਮਦ ਇੱਥੇ ਇਹਨੇ ਸੁੱਟ ਦਿੱਤਾ ਸੀ ਜੀ ਪਰਸ ਇਹਨੇ ਜਾ ਦੇਖੋ ਜਿਹੜੀ ਪੁਲਿਸਮ ਹੁੰਦੇ ਨੇ ਆਪਣਾ ਸਿਸਟਮ ਬਣਾਉਂਦੇ ਨੇ ਔਰ ਗੁੰਮਰਾਹ ਵੀ ਕਰਦੇ ਕਈ ਵਾਰ ਪੁਲਿਸ ਨੂੰ ਉਸ ਕਰਕੇ ਅਸੀਂ ਰਿਕਵਰੀ ਵਾਸਤੇ ਇੱਥੇ ਆਏ ਸੀ ਕਿੰਨੇ ਸਰ ਅਕਸਰ ਅਸੀਂ ਵੇਖੀਦਾ ਜਦੋਂ ਪੁਲਿਸ ਮੁਲਾਜ਼ਮ ਕਿਸੇ ਨੂੰ ਲੈ ਕੇ ਜਾਂਦੇ ਨੇ ਹੱਥ ਘੜੀ ਲੱਗੀ ਹੁੰਦੀ ਆ ਜੀ ਕੀ ਇਹਨੂੰ ਹੱਥ ਘੜੀ ਨੀ ਲੱਗ ਲੈ ਗਏ ਸੀ ਜੀ ਦੇਖੋ ਅਜੇ ਫੜ ਕੇ ਲਿਆਂਦਾ ਹੀ ਸੀਗਾ ਤੇ ਪੁਲਿਸ ਨੂੰ ਹੁੰਦਾ ਕਿ ਰਿਕਵਰੀ ਹੋ ਜੇ ਤੋ ਮੈਂ ਇਹਨੂੰ ਆਪਾਂ ਜ਼ਿਆਦਾ ਡਿਟੇਲ ਚ ਨਹੀਂ ਜਾਣਾ ਚਾਹੁੰਦਾ ਮੈਂ ਬਿਕਾਜ਼ ਇਟ ਇਜ਼ ਅ ਗੁੱਡ ਐਕਸ਼ਨ ਬਾਈ ਦੀ ਪੁਲਿਸ ਐਂਡ ਵੈਰੀ ਅਲਰਟ ਐਕਸ਼ਨ ਅਸੀਂ ਉਹਨੂੰ ਰਿਪੋਰਟ ਵੀ ਕਰਾਂਗੇ ਸਰ ਕਬਰੀ ਮੈਂ ਇੱਕ ਵੀਡੀਓ ਵੀ ਤਿਆਰ ਕੀਤੀਆਂ ਕਿੰਨੀ ਘੋਰ ਵਰਨਾ ਤਾਂ ਕਿੱਥੀ ਹੋ ਸਕਦੀ ਹੈ ਕਿਉਂਕਿ ਜਿਸ ਚੱਲ ਰਹੀ ਹੈ ਜੀ ਇਹਦੇ ਕਾਨਫਰੈਂਸ ਟੈਕਨੀਕਲ ਐਨਲਿਸਿਸ ਸਾਰੇ ਇਹਦੇ ਫੋਨ ਵਗੈਰਾ ਦਾ ਹੋ ਰਿਹਾ ਵੀਲ ਡੂ ਦੀ ਨੀਡਫੁਲ ਜੀ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੀਲ